ਉਦੀ ਵਾਈਫ ਹਰਪ੍ਰੀਤ ਕੌਰ ਹੈ ਹਰਪ੍ਰੀਤ ਕੌਰ ਦੇ ਇਹਦੇ ਸਕੇ ਭੂਆ ਦੇ ਮੁੰਡੇ ਨਾਲ ਇਲੇਸਰ ਰਿਲੇਸ਼ਨ ਸੀਗੇ ਉਹਨਾਂ ਨੂੰ ਕਹਿੰਦਾ ਸੀ ਮੈਂ ਤੇ ਨਾਲ ਵਿਆਹ ਕਰਾਉਣਾ ਚਾਹੁੰਦਾ ਪਰ ਉਹ ਕਹਿੰਦੀ ਵੀ ਜਿੰਨੀ ਦੇਰ ਵੀ ਮੇਰਾ ਘਰ ਵਾਲਾ ਜਿਉਂਦਾ ਹੈਗਾ ਵੀ ਉਹ ਉਦੋਂ ਤੱਕ ਮੈਂ ਤੇਰਾ ਵਿਆਹ ਨਹੀਂ ਕਰਾ ਸਕਦੀ ਮਿਰਨਾ ਪਰਗੜ ਜੀ ਪਿੰਡ ਪਿੰਡ ਬਲਰਾਈ ਇੱਕ ਮੌਤ ਹੋਈ ਹੈ ਨੌਜਵਾਨ ਦੀ ਜਕਸੀਰ ਸਿੰਘ ਦੀ ਹਾਂਜੀ ਉਹ ਤੋਂ ਬਾਅਦ ਪਤਾ ਲੱਗਿਆ ਕਿ ਉਸ ਦਾ ਕਤਲ ਹੋਇਆ ਦਾ ਹਾਂਜੀ ਇਹ ਕਹਾਣੀ ਕੀ ਹੈ ਪੂਰੀ ਕਿਸ ਤਰ੍ਹਾਂ ਕੁਝ ਵਾਪਰਿਆ ਸੀ ਇਹ ਕਹਾਣੀ 21 ਤਰੀਕ ਦੀ ਹੈ ਜੀ ਵੀ ਮੈਂ ਬਾਹਰ ਰਹਿੰਦਾ ਹੁੰਦਾ ਸੀਗਾ ਜੀ ਵੀ ਜਦੋਂ ਅਸੀਂ ਰੋਟੀ ਰੋਟੀ ਬਣਾ ਕੇ ਲੈ ਕੇ ਘਰੋਂ ਜੀ ਸਾਨੂੰ ਪਤਾ ਲੱਗਿਆ ਮੈਂ ਸ਼ਾਮ ਨੂੰ ਆਇਆ ਜੀ ਸਾਨੂੰ ਉਦੋਂ ਪਤਾ ਲੱਗਿਆ ਵੀ ਮੇਰਾ ਭਰਾ ਇੱਥੇ ਲੇਟਿਆ ਹੋਇਆ ਜੀ ਘਰੇ ਵੀ ਉਹਦੀ ਡੈਥ ਹੋਈ ਹੋਈ ਸੀਗੀ ਉਤੋਂ ਬਾਅਦ ਜਦੋਂ ਅਸੀਂ ਸੰਸਕਾਰ ਵਗੈਰਾ ਸਭ ਕੁਝ ਕਰਤਾ ਉਤੋਂ ਬਾਅਦ ਸਾਨੂੰ ਕਿਸੇ ਨੇ ਦੱਸਿਆ ਵੀ ਇਹ 20 ਤਰੀਕ ਨੂੰ ਸ਼ਾਮ ਨੂੰ ਲਹਿਰੇ ਗਣੇ ਜਾ ਰਹੇ ਸੀਗੇ ਇੱਕ ਮੇਰਾ ਭਰਾ ਸੀ ਇੱਕ ਮੇਰੇ ਭੂਆ ਦਾ ਮੁੰਡਾ ਲਖਪ੍ਰੀਤ ਸਿੰਘ ਇੱਕ ਨਾਲ ਉਹਦੇ ਹੋਰ ਮੁੰਡਾ ਸੀਗਾ ਜੀ ਹੂੰ ਸਾਨੂੰ ਜਦੋਂ ਕਿਸੇ ਨੇ ਦੱਸਿਆ ਵੀ ਇਹ ਦਿਨੇ ਰਾਤ ਨੂੰ ਉਹਦੇ 20 ਤਰੀਕ ਨੂੰ ਜਾ ਰਹੇ ਸੀਗੇ ਹੂੰ ਵੀ ਉਹ ਤੋਂ ਬਾਅਦ ਅਸੀਂ ਜਦੋਂ ਸੰਸ ਫੁੱਲ ਵਗੈਰਾ ਪਾਤੇ ਜੀ ਉਹਦੇ ਉਹ ਤੋਂ ਬਾਅਦ ਅਸੀਂ ਕੈਮਰੇ ਚੈੱਕ ਕਰਾਏ ਮੰਡੀਆਂ ਦੇ ਜੀ ਹੂੰ ਉਹ ਤੋਂ ਬਾਅਦ ਸਾਨੂੰ ਉਹ ਤੇ ਸ਼ੱਕ ਲੱਗਿਆ ਜੀ ਅਸੀਂ ਉਹਦਾ ਕੌਂਸਲੂਨਕਵਾਰੀ ਕੀਤੀ ਪੁਲਿਸ ਨੇ ਸ਼ਾਨਮੈਨ ਕੀਤੀ ਉਹਦੇ ਅੱਛਾ ਹਾਂਜੀ ਕੀ ਪਤਾ ਲੱਗਿਆ ਕੌਣ ਕੌਣ ਆਇਆ ਉਹਦੇ ਵਿੱਚ ਮੇਰੀ ਭੂਆ ਦਾ ਮੁੰਡਾ ਜੀ ਇੱਕ ਮੇਰੀ ਉਹਨਾਂ ਦਾ ਲਖਮੀ ਸਿੰਘ ਜੀ ਇੱਕ ਮੇਰੀ ਭਾਬੀ ਸੀ ਹਰਪ੍ਰੀਤ ਕੌਰ ਜੀ ਬਖੋਰੇ ਕਲਾਂ ਦੀ ਹੁਣ ਕੀ ਕਾਰਵਾਈ ਕੀਤੀ ਹੈ ਪੁਲਿਸ ਨੇ ਹੁਣ ਤੱਕ ਤਾਂ ਉਹਨਾਂ ਨੂੰ ਦੋਨਾਂ ਨੂੰ ਸਾਰਿਆਂ ਨੂੰ ਫੜ ਰੱਖਿਆ ਜੀ ਅੱਗੇ ਉਹਨਾਂ ਨੇ ਮੈਂ ਕੀ ਕਰਦੇ ਹਾਂ ਪੁਸਤੋਂ ਜਾਂ ਸਰਕਾਰ ਕੋਲ ਸਾਨੂੰ ਇਨਸਾਫ ਚਾਹੀਦਾ ਜੀ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਇਹ ਜੀ ਪਿੰਡ ਬਲਰਾ ਵਿੱਚ ਮਰਡਰ ਹੋਇਆ ਇਹ 21 ਜੂਨ ਦੀ ਗੱਲ ਹੈਗੀ ਹੈ ਇਹ ਇਹਦੇ ਪਿੱਛੇ ਜਿਹੜੀ ਸਟੋਰੀ ਹੈ ਬੇਸਿਕਲੀ ਜਿਹੜਾ ਮਰਨ ਵਾਲਾ ਵਿਰਤਕ ਹੈ ਉਹਦਾ ਨਾਂ ਜਗਸੀਰ ਸਿੰਘ ਹੈ ਤੇ ਉਹਦੀ ਵਾਈਫ ਹਰਪ੍ਰੀਤ ਕੌਰ ਹੈ ਹਰਪ੍ਰੀਤ ਕੌਰ ਦੇ ਇਹਦੇ ਸਕੇ ਭੂਆ ਦੇ ਮੁੰਡੇ ਨਾਲ ਇਲੈਸਟ ਰਿਲੇਸ਼ਨ ਸੀਗੇ ਜਿਹੜੇ ਰਿਲੇਸ਼ਨ ਕਾਫੀ ਦੇਰ ਤੋਂ ਪਿਛਲੇ ਸਾਲ ਸਵਾ ਸਾਲ ਤੋਂ ਚੱਲਦੇ ਆ ਰਹੇ ਸੀ ਤੇ ਜਿਸ ਕਰਕੇ ਉਹ ਇਹਨੂੰ ਮਤਲਬ ਕਹਿੰਦਾ ਸੀ ਮੈਂ ਤੇ ਨਾਲ ਵਿਆਹ ਕਰਾਉਣਾ ਚਾਹੁੰਦਾ ਪਰ ਉਹ ਕਹਿੰਦੀ ਵੀ ਜਿੰਨੀ ਦੇਰ ਵੀ ਮੇਰਾ ਘਰ ਵਾਲਾ ਜਿਉਂਦਾ ਹੈਗਾ ਵੀ ਉਹ ਉਦੋਂ ਤੱਕ ਮੈਂ ਤੇਰਾ ਵਿਆਹ ਨਹੀਂ ਕਰਾ ਸਕਦੀ ਤੇ ਵੀ ਇਹਨੂੰ ਜਿਹੜਾ ਹੈਗਾ ਰੋੜਾ ਹਟਾਉਣਾ ਪੈਣਾ ਇਸੇ ਵਜ੍ਹਾ ਕਰਕੇ ਇਹਨਾਂ ਨਜਾਇਜ਼ ਤਾਲੂਕਾਤ ਕਰਕੇ ਉਹਨੇ ਇਹਦਾ ਜਗਸੀਰ ਸਿੰਘ ਦਾ ਮਰਡਰ ਕਰਤਾ ਜਿਹੜਾ ਮਾਰਨ ਵਾਲਾ ਕੋਈ ਸਕੀਪੂਆ ਦਾ ਮੁੰਡਾ ਦਾ ਨਾਮ ਲਖਪ੍ਰੀਤ ਸਿੰਘ ਹੈ ਜੋ ਸੌਂਦੀਆਂ ਪਿੰਡ ਦਾ ਰਹਿਣ ਵਾਲਾ ਜਿਲ੍ਹਾ ਮਾਨਸਾ ਦਾ ਤੇ ਇਹ ਫਿਰ ਇਹਨਾਂ ਨੇ ਮਨ ਪੁਲਿਸ ਨੂੰ ਸੂਚਿਤ ਕੀਤੇ ਬਿਨਾ ਸੰਸਕਾਰ ਕਰ ਦਿੱਤਾ ਸੀ ਉਹ ਕਿਹਾ ਨਾਂ ਲੱਗਿਆ ਵੀ ਜਿਹੜੀ ਕੋਈ ਉਹਦੇ 60 ਵਜੇ ਆ ਡਿਗਨ ਰੋਗਣ ਕਰਕੇ ਵਜਈ ਹੋਈ ਹੈ। ਮਤਲਬ ਅਨਪੜ੍ਹਿਆ ਪਰਿਵਾਰ ਆ ਬਹੁਤਾ ਅਵੇਅਰ ਨਹੀਂ ਹੈਗੇ। ਤੇ ਉਸ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਗੱਲ ਆਈ ਜਦੋਂ ਉਹਨਾਂ ਨੇ ਸਾਡੇ ਕੋਲ ਬਿਆਨ ਲਖਾਇਆ ਤਾਂ ਫਿਰ ਇਹਦੇ ਤੇ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਕਤਲ ਦਾ ਮਕਦਮਾ ਦਰਜ ਕਰਕੇ ਹਰਪ੍ਰੀਤ ਕੌਰ ਨੂੰ ਤੇ ਲਵਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਅਦਾਲਤ ਵਿੱਚ ਪੇਸ਼ ਕੀਤੇ ਗਏ ਨੇ ਹੁਣ 4 ਦਿਨ ਦੇ ਪੁਲਿਸ ਰਵਾਨੇ ਨੇ ਤੇ ਅੱਗੇ ਤਫਤੀਸ਼ ਜਾਰੀ ਹੈ। ਮਾਰ ਨੂੰ ਨਹੀਂ ਕਿ ਕਿ ਕਰ ਰਿਹਾ ਮਾਰਨ ਲਈ ਕਿਉਂਕਿ ਉਹਦੇ ਜਿਹੜਾ ਸਿਰ ਤੇ ਪਿਛਲੇ ਪਾਸੇ 60 ਸੀਗੀ ਤੇ ਉਹ ਜਿਹੜਾ ਉਹਦੇ ਬਾਰੇ ਅਜੇ ਤਫਤੀਸ਼ ਚੱਲ ਰਹੀ ਹੈ ਉਹ ਤੁਹਾਨੂੰ ਦੁਬਾਰਾ ਅਸੀਂ ਅਪਡੇਟ ਕਰ ਜਾਗੇ